ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਹਾਰਦਿਕ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨ ਜਾ ਰਹੇ ਹਾਂ ਗੁੱਲੀ ਡੰਡੇ ਦੀ ਦਵਾਈ ਅਵਰੀਵਾ ਬਾਰੇ, ਜਿਹੜੀ ਐਫ ਐਮ ਸੀ ਕੰਪਨੀ ਵੱਲੋਂ ਆਉਂਦੀ ਆ। ਉਹਦੇ ਬਾਰੇ ਤੁਹਾਡੇ ਨਾਲ ਅੱਜ ਗੱਲਬਾਤ ਕਰਾਂਗੇ ਪੂਰੀ ਡਿਟੇਲ ਵਿੱਚ। ਉਹਦੇ ਬਾਰੇ ਗੱਲਬਾਤ ਸ਼ੁਰੂ ਕਰੀਏ ਉਹ ਤੋਂ ਪਹਿਲਾਂ ਜਿਹੜੇ ਕਿਸਾਨ ਵੀਰਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰੇਕ ਵੀਡੀਓ ਬਾਰੇ ਪਤਾ ਲੱਗਦਾ। ਹੁਣ ਕਰਦੇ ਆਪਾਂ ਗੱਲ ਅਵਰੀਵਾ ਦਵਾਈ ਦੀ। ਅਵਰੀਵਾ ਦਵਾਈ ਦੀ ਗੱਲ ਕਰੀਏ ਤਾਂ ਇਹ ਸਪੈਸ਼ਲ ਐਫ ਐਮ ਸੀ ਵੱਲੋਂ ਗੁੱਲੀ ਡੰਡੇ ਲਈ ਤਿਆਰ ਕੀਤੀ ਗਈ ਹੈ, ਕਿਉਂਕਿ ਆਪਾਂ ਨੂੰ ਕਿਸਾਨ ਵੀਰਾਂ ਨੂੰ ਗੁੱਲੀ ਡੰਡਾ ਕਣਕ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਤੰਗ ਕਰਦਾ, ਕਿਉਂਕਿ ਆਪਾਂ ਦੇਖਦੇ ਆ ਵੀ ਫਸਲ ਦੇ ਝਾੜ ਨੂੰ ਅੱਗੇ ਆਪਾਂ ਸਪਰੇਹਾਂ ਬਹੁਤ ਤਰ੍ਹਾਂ ਦੀਆਂ ਵੀ ਕਰਦੇ ਆ। ਕਈ ਵਾਰੀ ਤਾਂ ਕੰਟਰੋਲ ਆ ਜਾਂਦਾ, ਕਈ ਵਾਰੀ ਕੰਟਰੋਲ ਨਹੀਂ ਆਉਂਦਾ। ਕਈ ਵਾਰੀ ਦੇਖਿਆ ਆਪਾਂ ਨੇ ਵੀ ਸ਼ੁਰੂ ਵਿੱਚ ਗੁੱਲੀ ਡੰਡਾ ਦਬ ਜਾਂਦਾ ਜਾਂ ਕਣਕ ਥੋੜ੍ਹੀ ਜਿਹੀ ਵੱਡੀ ਹੋ ਜਾਂਦੀ ਆ, ਫਿਰ ਦੁਬਾਰਾ ਤੇ ਉੱਠ ਖੜਦਾ। ਕਈ ਕਿਸਾਨ ਵੀਰ ਕਣਕ ਬੀਜਦੀ ਸਾਰ ਵੀ ਸਪਰੇਅ ਕਰਦੇ ਆ, ਆਪਾਂ ਕਈ ਪ੍ਰਕਾਰ ਦੀਆਂ ਸਪਰੇਹਾਂ ਉਹ ਵੀ ਕਰਦੇ ਆ, ਪਰ ਜਿਹੜੀ ਅਵਰੀਵਾ ਦਵਾਈ ਆ, ਜੇਕਰ ਤੁਹਾਡੀ ਕਣਕ ਵਿੱਚ ਗੁੱਲੀ ਡੰਡਾ ਹੋਇਆ ਆ, ਆਪਾਂ ਨੂੰ ਲੱਗਦਾ ਵੀ ਆਪਣੇ ਕਣਕ 'ਚ ਕਾਫੀ ਗੁੱਲੀ ਡੰਡਾ, ਫਿਰ ਇਹ ਕਣਕ ਦਵਾਈ ਨੂੰ ਆਪਾਂ ਜਿਸ ਦਿਨ ਆਪਾਂ ਨੇ ਪਾਣੀ ਲਾਉਣਾ ਉਹ ਤੋਂ ਚੌਵੀ ਘੰਟੇ ਪਹਿਲਾਂ ਕਰਨੀ ਆ, ਫਿਰ ਇਹ ਆਪਾਂ ਨੂੰ ਰਿਜ਼ਲਟ ਬਹੁਤ ਹੀ ਵਧੀਆ ਦਿੰਦੀ ਆ। ਇਹਦੇ ਵਿੱਚ ਜਿਹੜਾ ਸਾਲਟ ਆਉਂਦਾ ਏ ਉਹ ਬਿਕਸੋਲੋਨਾਜ਼ੋਨ ਪੰਜਾਹ ਪਰਸੈਂਟ ਅਤੇ ਮੈਟਰਾਬਰੀਜਨ ਮੈਟਰੀਬਰੀਜਨ ਦਸ ਪਰਸੈਂਟ ਡਬਲਿਊ ਜੀ, ਯਾਨੀ ਕਿ ਆਪਣੀ ਸਨਕੋਰ ਪਾਈ ਜਾਂਦੀ ਇਹਦੇ ਵਿੱਚ। ਇਹਦਾ ਆਪਾਂ ਨੇ ਇੱਕ ਸਪੈਸ਼ਲ ਖਿਆਲ ਇਹ ਰੱਖਣਾ ਵੀ ਇਹਦੇ ਵਾਸਤੇ ਜਦ ਆਪਾਂ ਨੇ ਸਪਰੇਅ ਕਰਨੀ ਆ ਤਾਂ ਕਣਕ ਆ ਜਿਹੜੀ ਆਪਣੀ ਪੱਚੀ ਤੋਂ ਤੀਹ ਦਿਨ ਦੀ ਹੋਣੀ ਚਾਹੀਦੀ ਆ, ਕਿਉਂਕਿ ਜਦ ਤੀਹ ਦਿਨ ਤੋਂ ਉੱਪਰ ਕਣਕ ਹੋ ਗਈ ਫਿਰ ਇਹਦਾ ਅਸਰ ਦਵਾਈ ਦਾ ਉਨਾ ਘਟਦਾ ਜਾਈ ਜਾਂਦਾ, ਕਿਉਂਕਿ ਜਿਹੜੀ ਦਵਾਈ ਰੈਕੋਮੈਂਡ ਕੀਤੀ ਗਈ ਆ ਪੱਚੀ ਤੋਂ ਤੀਹ ਦਿਨ ਦੇ ਵਿੱਚ ਵਿੱਚ। ਪਰ ਜਿਹੜਾ ਇਹਦਾ ਕਰਨ ਦਾ ਤਰੀਕਾ ਏ ਉਹ ਆਪਾਂ ਨੇ ਇਹਨੂੰ ਸੁੱਕੇ ਵਿੱਚ ਕਰਕੇ ਚੌਵੀ ਘੰਟੇ ਦੇ ਵਿੱਚ ਵਿੱਚ ਪਾਣੀ ਲਾਉਣਾ। ਆਪਾਂ ਨੇ ਚੌਵੀ ਘੰਟੇ ਦੇ ਵਿੱਚ ਵਿੱਚ ਪਾਣੀ ਲਾਉਣਾ ਤਾਂ ਕਿ ਆਪਾਂ ਨੂੰ ਐਨ ਪੂਰਾ ਰਿਜ਼ਲਟ ਮਿਲ ਸਕੇ। ਜੇਕਰ ਅੱਜ ਕਰਤੀ ਆਪਾਂ ਨੇ, ਕੱਲ੍ਹ ਨੂੰ ਆਹ ਹਾਲਤ 'ਚ ਪਾਣੀ ਲਾਉਣਾ ਹੀ ਲਾਉਣਾ ਏ, ਉਹ ਤੋਂ ਬਹੁਤਾ ਟਾਈਮ ਨਹੀਂ ਲਿਖਾਉਣਾ ਹੈਗਾ, ਨਹੀਂ ਫਿਰ ਉਹਨਾਂ ਰਿਜ਼ਲਟ ਦਵਾਈ ਦਾ ਘਟਦਾ ਜਾਈ ਜਾਂਦਾ। ਇਹ ਦਵਾਈ ਨੂੰ ਕਰਨ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਆਪਾਂ ਨੇ ਦਸ ਲੀਟਰ ਦਾ ਘੋਲ ਬਣਾ ਲੈਣਾ। ਦਸ ਲੀਟਰ ਦੇ ਪਾਣੀ ਵਿੱਚ ਇਹ ਦਵਾਈ ਰਲਾ ਲੈਣੀ। ਇੱਕ ਇਹਦੇ ਵਿੱਚ ਆਪਾਂ ਨੂੰ ਸੇਫਨਰ ਮਿਲੂਗਾ ਚਾਰ ਸੌ ਐਮ ਐਲ, ਉਹ ਵੀ ਰਲਾ ਲੈਣਾ। ਛੇ ਸੌ ਗ੍ਰਾਮ ਦੀ ਅਵਰੀਵਾ ਦੀ ਦਵਾਈ ਹੋਊਗੀ। ਇਹ ਦਸ ਲੀਟਰ ਦਾ ਘੋਲ ਬਣਾ ਕੇ ਆਪਾਂ ਨੇ ਵੀਹ ਲੀਟਰ ਵਾਲੇ ਪਾਣੀ ਦੇ ਆਪਣੇ ਦਸ ਪੰਪ ਲਾਉਣੇ ਕਿੱਲੇ ਦੇ, ਤਾਂ ਕਿ ਆਪਾਂ ਨੂੰ ਐਨ ਪੂਰਾ ਵਧੀਆ ਰਿਜ਼ਲਟ ਮਿਲ ਸਕੇ। ਜਿੱਕਣਾ ਆਪਣਾ ਦੂਈਆਂ ਦਵਾਈਆਂ ਆਪਾਂ ਕਰਦੇ ਆ ਹੋਰ, ਉਹ ਤੋਂ ਬਾਅਦ ਜਿਹੜਾ ਦੁਬਾਰਾ ਗੁੱਲੀ ਡੰਡਾ ਹਰਾ ਹੋ ਜਾਂਦਾ, ਉਹ ਨਹੀਂ ਇਹ ਦਵਾਈ ਗੈਲ ਹੋਊਗਾ, ਕਿਉਂਕਿ ਇਹ ਜਿਹੜੀ ਦਵਾਈ ਆ ਇਹਦਾ ਅਸਰ ਪਚਵੰਜਾ ਤੋਂ ਸੱਠ ਦਿਨ ਦੇ ਵਿੱਚ ਅਸਰ ਮਤ ਯਾਨੀ ਕਿ ਮਿੱਟੀ 'ਚ ਰਹਿੰਦਾ, ਕਹਿੰਦੇ ਵੀ ਪਚਵੰਜਾ ਤੋਂ ਸੱਠ ਦਿਨ ਅਸਰ ਰੱਖਦੀ ਆ। ਉਨੇ ਦਿਨ ਇਹ ਗੁੱਲੀ ਡੰਡੇ ਨੂੰ ਬਿਲਕੁਲ ਵੀ ਨਹੀਂ ਤੁਰਨ ਦਿੰਦੀ।
ਇੰਨਾ ਵਧੀਆ ਇਹਦਾ ਅਸਰ ਆ ਤੇ ਇੰਨੀ ਵਧੀਆ ਦਵਾਈ ਆ। ਪਚਵੰਜਾ ਤੋਂ ਸੱਠ ਦਿਨ ਹੁਣ ਤੁਸੀਂ ਦੇਖ ਲਓ ਵੀ ਜਿਕਣਾ ਅੱਗੇ ਆਪਣੇ ਪ੍ਰੋਬਲਮ ਆ ਜਾਂਦੀ ਸੀ, ਪਹਿਲਾਂ ਗੁੱਲੀ ਡੰਡਾ ਮਰ ਜਾਂਦਾ ਤਾ ਅਤੇ ਬਾਅਦ ਵਿੱਚ ਹਰਾ ਹੋ ਜਾਂਦਾ ਤਾ, ਉਹ ਚੀਜ਼ ਨਹੀਂ ਇਹਦੇ 'ਚ ਹੋਣੀ। ਇਹਦੇ ਵਿੱਚ ਜੇ ਸੁੱਕ ਗਿਆ ਇੱਕ ਵਾਰੀ ਤਾਂ ਵੀ ਪਚਵੰਜਾ ਤੋਂ ਸੱਠ ਦਿਨ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਹੋਇਆ, ਉਹ ਕੰਪਨੀ ਦਾ ਰਿਕਮੈਂਡ ਕਰਦੀ ਵੀ ਐਂਡ ਤੱਕ ਵੀ ਨਹੀਂ ਹੋਣਾ। ਬਾਕੀ ਤੁਹਾਨੂੰ ਕਰੇ ਤੇ ਪਤਾ ਲੱਗੇ ਜਾਣਾ ਵੀ ਕੀ ਸਿਸਟਮ ਇਹਦਾ ਕੀ ਨਹੀਂ। ਵੈਸੇ ਇਹਦਾ ਪਚਵੰਜਾ ਤੋਂ ਸੱਠ ਦਿਨ ਮਿੱਟੀ 'ਚ ਅਸਰ ਰਹਿੰਦਾ। ਬਾਕੀ ਇਹਨੂੰ ਆਹੀ ਆ ਵੀ ਜਦ ਦਿਨ ਆਪਾਂ ਨੇ ਇਹ ਕਰਤੀ, ਇਹਨੂੰ ਚੌਵੀ ਘੰਟੇ ਦੇ ਵਿੱਚ ਪਾਣੀ ਲਾਉਣਾ ਹੀ ਲਾਉਣਾ ਆਪਾਂ ਨੇ। ਬਾਕੀ ਇਹਨੂੰ ਪੱਚੀ ਤੋਂ ਤੀਹ ਦਿਨ ਦੀ ਕਣਕ ਦੇ ਵਿੱਚ ਵਿੱਚ ਕਰਨੇ ਦੀ ਕੋਸ਼ਿਸ਼ ਕਰੋ। ਇਹਦੇ ਉੱਪਰ ਇਹਦਾ ਫਿਰ ਗੁੱਲੀ ਡੰਡੇ ਪਰ ਅਸਰ ਘੱਟ ਕਰਦੀ, ਕਿਉਂਕਿ ਜਿੰਨਾ ਗੁੱਲੀ ਡੰਡਾ ਛੋਟਾ ਹੋਊਗਾ ਉਨੇ ਪਰੇ ਜ਼ਿਆਦਾ ਵਧੀਆ ਅਸਰ ਕਰਦੀ ਆ। ਇਹ ਦੋਨੋਂ ਪਾਸੇ ਦਾ ਅਸਰ ਕਰਦੀ ਆ ਗੁੱਲੀ ਡੰਡੇ ਪਰ, ਉਹਨੂੰ ਜੰਮਣ ਤੋਂ ਵੀ ਰੋਕਣਾ ਇਹਨੇ ਵਿੱਚ ਸੰਕੋਰ ਆਉਣੇ ਕਰਕੇ। ਉਹ ਤੋਂ ਬਾਅਦ ਇਹਨੂੰ ਜਿਹੜਾ ਜੰਮਿਆ ਹੈ ਛੋਟਾ ਗੁੱਲੀ ਡੰਡਾ ਉਹਨੂੰ ਵੀ ਢਾਹ ਲੈਣਾ, ਉਹਨੂੰ ਵੀ ਮਾਰਦੀ ਆ ਇਹ। ਬਾਈ ਚ ਮੇਨ ਗੱਲ ਇਹੀ ਆ ਵੀ ਜਦ ਆਪਾਂ ਨੇ ਇਹ ਕਰਨੀ ਆ, ਕਰਦੀ ਪੱਚੀ ਤੋਂ ਤੀਹ ਦਿਨ ਦੇ ਵਿੱਚ ਵਿੱਚ ਕਰਕੇ ਇਹਨੂੰ ਪਾਣੀ ਲਾ ਦਿਓ ਚੌਵੀ ਘੰਟੇ ਵਿੱਚ। ਇਹੀ ਇਹਦੀ ਮੇਨ ਚੀਜ਼ ਆ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।